ਹੁਣ ਤੱਕ ਜਿੰਨੀਆਂ ਵੀ ਘਟਨਾਵਾਂ ਹੋਈਆਂ, ਉਹਦੇ ਦੋਸ਼ੀਆਂ ਦੀਆਂ ਤਾਰਾਂ ਡੇਰਾ ਸਿਰਸਾ ਦੇ ਨਾਲ ਜੁੜੀਆਂ ਨੇ ਔਰ ਇਸ ਗੱਲ ਤੋਂ ਉਹ ਕਦੇ ਵੀ ਇਨਕਾਰੀ ਨਹੀਂ ਹੋ ਸਕਦੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਸਾਡੇ ਹੀ ਧਰਮ ਨੂੰ ਹਰ ਵੇਲੇ ਹਰ ਥਾਂ ਤੇ ਟਾਰਗੇਟ ਕੀਤਾ ਜਾ ਰਿਹਾ। ਇਹ ਕਿਉਂ ਹੈ? ਅਸੀਂ ਗੁਰੂ ਕਿਰਪਾ ਕਰੇ ਕਿ ਐਸੀ ਘਟਨਾ ਕਿਤੇ ਨਾ ਵਾਪਰੇ, ਲੇਕਿਨ ਜੇ ਕਿਤੇ ਐਸਾ ਹੁੰਦਾ ਵੀ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਸਜ਼ਾਏ ਮੌਤ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਬਹੁਤ ਹੀ ਮੰਦਭਾਗੀ ਹਿਰਦੇ ਵੇਦਕ ਘਟਨਾ ਵਾਪਰੀ ਸੀ ਔਰ ਦੋਸ਼ੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਸੀ। ਪੁਲਿਸ ਨੇ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀਤੀ ਹੈ, ਜਿਸ ਵਿੱਚ ਕਿ ਇੱਕ ਅਸੀਂ ਆਪਣੀ ਇਨਵੈਸਟੀਗੇਸ਼ਨ ਟੀਮ ਵੀ ਬਣਾਈ, ਪਰ ਹੁਣ ਤੱਕ ਦੀ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਵੀ ਇਸ ਕੇਸ ਦਾ, ਇਹਦੇ ਪਿੱਛੇ ਕੌਣ ਹੈ, ਸਾਜ਼ਿਸ਼ਕਰਤਾ ਕੌਣ ਹੈ ਔਰ ਕਿਹਦੇ ਕਹਿਣ ਤੇ ਇਸ ਦੋਸ਼ੀ ਨੇ ਇਹ ਸਾਰਾ ਜਿਹੜਾ ਇੱਥੇ ਘਟਨਾ ਕੀਤੀ ਹੈ, ਕਿਉਂ ਕੀਤੀ ਹੈ, ਇਹਦੇ ਪਿੱਛੇ ਕੌਣ ਹੈ, ਇਹਦੀ ਮਾਂ ਕੌਣ ਹੈ ਕਿ ਜਿਹਨੇ ਇਸ ਘਟਨਾ ਨੂੰ ਕਰਨ ਵਾਸਤੇ ਉਹਨੂੰ ਪ੍ਰੇਰਿਤ ਕੀਤਾ। ਸਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਹੁਣ ਤੱਕ ਜਿਹੜੀ ਆਊਟਪੁੱਟ ਹੈ ਉਹ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚੋਂ ਨਹੀਂ ਮਿਲੀ। ਔਰ ਅਸੀਂ ਪੁਲਿਸ ਇਨਵੈਸਟੀਗੇਸ਼ਨ ਦੇ ਨਾਲ ਜਿਹੜੀ ਇੱਕ ਟੀਮ ਤਾਇਨਾਤ ਕੀਤੀ ਸੀ ਕਿ ਉਹ ਸਾਰੇ ਵਿਚਾਰ ਜੋ ਸੁਣੇਗੀ ਮੌਕੇ ਤੇ, ਅਸੀਂ ਉਸ ਟੀਮ ਨੂੰ ਉਸ ਇਨਵੈਸਟੀਗੇਸ਼ਨ ਦੇ ਵਿੱਚੋਂ ਵਾਪਸ ਲੈ ਲਿਆ ਔਰ ਪੁਲਿਸ ਦੀ ਹੁਣ ਤੱਕ ਦੀ ਹੋਈ ਇਨਵੈਸਟੀਗੇਸ਼ਨ ਦੇ ਉੱਤੇ ਅਸੀਂ ਬਿਲਕੁਲ ਵੀ ਸੰਤੁਸ਼ਟ ਨਹੀਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਗਤ ਦੇ ਨਾਲ ਵਿਚਾਰ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਹੈ ਉਹਨੂੰ ਉਲੀਕਾਂਗੇ ਕਿ ਅਸੀਂ ਇਸ ਘਟਨਾ ਦੇ ਦੋਸ਼ੀ ਨੂੰ ਅੰਜਾਮ ਤੱਕ ਕਿਵੇਂ ਲੈ ਕੇ ਜਾਣਾ ਹੈ।
ਨਵੇਂ APP ਲਾ ਕੇ ਜਿਹੜਾ ਇਹ ਪੂਰਾ ਮਸਲਾ ਜਿਹੜਾ ਹੈਗਾ ਹੋਣਾ ਚਾਹੀਦਾ ਕੀ?
ਬਹੁਤ ਵੱਡੀ ਸਿਸਟਮ ਦੇ ਵਿੱਚ ਇੱਕ ਘਾਟ ਹੈ।
ਹੋਣੀ ਚਾਹੀਦੀ ਜੀ 20 ਸਾਲ ਦੀ।
ਸਿਸਟਮ ਦੇ ਵਿੱਚ ਬਹੁਤ ਵੱਡੀ ਇੱਕ ਘਾਟ ਹੈ ਕਿ 295 ਇਹ ਹੋਵੇ ਚਾਹੇ ਕੋਈ ਹੋਰ ਧਾਰਾਵਾਂ ਹੋਣ, ਇਹਦੇ ਇੰਪਰੂਵਲ ਜਿਹੜੀ ਹੈ ਉਹ ਹੋਮ ਮਿਨਿਸਟਰੀ ਦਿੰਦੀ ਹੈ ਔਰ ਹੋਮ ਮਿਨਿਸਟਰੀ ਦਾ ਜਿਹੜਾ ਮਹਿਕਮਾ ਉਹ ਮੁੱਖ ਮੰਤਰੀ ਕੋਲ ਹੈ ਔਰ ਮੁੱਖ ਮੰਤਰੀ ਨੇ ਇੱਕ ਗੈਰ ਸਿੱਖ ਨੂੰ ਉਸ ਥਾਂ ਤੇ ਬਿਠਾਇਆ ਹੋਇਆ ਔਰ ਪੁਲਿਸ ਜਿਹੜੀ ਹੈ ਇੰਪਰੂਵਲ ਆਉਣ ਤੱਕ ਚਲਾਨ ਪੇਸ਼ ਨਹੀਂ ਕਰ ਸਕਦੀ। ਜਦ ਤੱਕ ਉਹਦੀ ਇੰਪਰੂਵਲ ਹੋ ਕੇ ਆਉਂਦੀ ਹੈ ਤਦ ਤੱਕ ਜਿਹੜਾ ਉਹਦਾ ਸਮਾਂ ਹੈ ਜ਼ਮਾਨਤ ਦਾ ਉਹ ਨੇੜੇ ਆ ਜਾਂਦਾ ਹੈ ਤੇ ਦੋਸ਼ੀ ਜਿਹੜੇ ਨੇ ਉਹ ਬੜੀ ਆਸਾਨੀ ਦੇ ਨਾਲ ਹੀ ਜ਼ਮਾਨਤਾਂ ਕਰਾ ਕੇ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਜਾਂਦੇ ਨੇ। ਅਸੀਂ ਧੰਨਵਾਦ ਕਰਦੇ ਹਾਂ ਰਾਣਾ ਕੰਵਰਪਾਲ ਸਿੰਘ ਹੋਰਾਂ ਦਾ ਕਿ ਜਿਨ੍ਹਾਂ ਨੇ ਇਹਦਾ ਵਾਧਾ ਕੀਤਾ ਹੈ ਕਿ ਇਹਦੀ ਸਜ਼ਾ ਵੱਧ ਹੋਣੀ ਚਾਹੀਦੀ ਹੈ, ਪਰ ਅਸੀਂ ਕਹਿੰਦੇ ਹਾਂ ਕਿ ਸਾਡੇ ਧਰਮ ਦੇ ਨਾਲ ਹੀ ਇਹ ਖਿਲਵਾੜ ਕਿਉਂ ਕੀਤਾ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹੋ ਜਿਹੇ ਦੋਸ਼ ਕਰਨ ਵਾਲੇ ਨੂੰ ਹਮੇਸ਼ਾ ਸਜ਼ਾਏ ਮੌਤ ਦੇਣੀ ਚਾਹੀਦੀ ਹੈ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਸਾਡੇ ਹੀ ਧਰਮ ਨੂੰ ਹਰ ਵੇਲੇ ਹਰ ਥਾਂ ਤੇ ਟਾਰਗੇਟ ਕੀਤਾ ਜਾ ਰਿਹਾ। ਇਹ ਕਿਉਂ ਹੈ? ਅਸੀਂ ਗੁਰੂ ਕਿਰਪਾ ਕਰੇ ਕਿ ਐਸੀ ਘਟਨਾ ਕਿਤੇ ਨਾ ਵਾਪਰੇ, ਲੇਕਿਨ ਜੇ ਕਿਤੇ ਐਸਾ ਹੁੰਦਾ ਵੀ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ। ਸਾਰੀ ਉਹਨਾਂ ਦੀ ਡਰਾਮੇਬਾਜ਼ੀ ਹੈ। ਹੁਣ ਤੱਕ ਜਿੰਨੀਆਂ ਵੀ ਘਟਨਾਵਾਂ ਹੋਈਆਂ, ਉਹਦੇ ਦੋਸ਼ੀਆਂ ਦੀਆਂ ਤਾਰਾਂ ਡੇਰਾ ਸਿਰਸਾ ਦੇ ਨਾਲ ਜੁੜੀਆਂ ਨੇ ਔਰ ਇਸ ਗੱਲ ਤੋਂ ਉਹ ਕਦੇ ਵੀ ਇਨਕਾਰੀ ਨਹੀਂ ਹੋ ਸਕਦੇ। ਔਰ ਖਾਸ ਕਰਕੇ ਇਸ ਕੇਸ ਦੇ ਵਿੱਚ ਇੱਕ ਹੋਰ ਪਹਿਲੂ ਜਾਣਨ ਵਾਲਾ ਹੈ ਕਿ ਇਸ ਦੋਸ਼ੀ ਦੇ ਪਿਓ ਨੇ, ਪਰਮਜੀਤ ਸਿੰਘ ਦੇ ਪਿਓ ਨੇ, ਗੁਰਮੇਲ ਸਿੰਘ ਨੇ ਇੱਕ ਡੇਰਾ ਸਿਰਸਾ ਦਾ ਉਪਾਸ਼ਕ ਹੋਣ ਕਰਕੇ ਆਪਣੇ ਪੁੱਤਰ ਪਰਮਜੀਤ ਸਿੰਘ ਨੂੰ ਨਸ਼ਾ ਛਡਾਊ ਕੇਂਦਰ ਦਾ ਬਹਾਨਾ ਬਣਾ ਕੇ ਤੇ ਗੁਰਮਤਿ ਵਿਦਿਆਲਿਆਂ ਦੇ ਵਿੱਚ ਛੱਡਿਆ ਹੈ। ਉਹ ਸਿਰਸੇ ਵਾਲੇ ਸਾਧ ਦਾ ਚੇਲਾ ਔਰ ਛੱਡਿਆ ਉਹਨੂੰ ਗੁਰਮਤਿ ਵਿਦਿਆਲਿਆਂ ਦੇ ਵਿੱਚ। ਉਹਦੇ ਪਿੱਛੇ ਉਹਦੀ ਮਨਸ਼ਾ ਕੀ ਸੀ, ਇਹ ਵੀ ਸਾਰਾ ਕੁਝ ਸਾਹਮਣੇ ਬਿਲਕੁਲ ਜ਼ਰੂਰ ਆਉਣਾ ਚਾਹੀਦਾ ਕਿ ਉਹਨਾਂ ਗੁਰਮਤਿ ਵਿਦਿਆਲਿਆਂ ਦੇ ਵਿੱਚ ਇਸ ਪੰਥ ਦੋਖੀ ਦੇ ਚੇਲੇ ਨੂੰ ਉਹਦੇ ਬਾਪ ਨੇ ਕਿਉਂ ਛੱਡਿਆ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਚੌਵੇਸ਼ ਲਟਾਵਾ ਦੀ ਰਿਪੋਰਟ।